ਪਹਿਲੀ ਉੱਡੀ ਫੁਰ, ਦੂਜੀ ਉੱਡੀ ਫੁਰ, ਤੀਜੀ ਉੱਡੀ ਫੁਰ, ਕੱਲੇ ਰਹਿ ਗਏ ਆਪਾਂ।
ਜਦ ਸਾਰੀਆਂ ਉਡਾ ਹੀ ਦਿੱਤੀਆਂ, ਫਿਰ ਇਕੱਲੇ ਨਹੀਂ ਰਹਿਣਾ ਤੂੰ।
ਉਹ ਭਰਾਵਾ, ਗਾਣਾ ਆਇਆ, ਤੂੰ ਕਦੀ ਤੇ ਮੈਨੂੰ ਸੀਰੀਅਸ ਲੈ ਲਿਆ ਕਰ, ਹਰਦਮ ਹੀ ਥੋੜੀ ਵੀ ਮੈਂ ਐਵੇਂ ਚਿਟ ਚੈਟ ਜੀ ਕਰਦਾ ਰਹਿਣਾ। ਉਹ ਗਾਣਾ ਆਇਆ ਵਾ, ਪਹਿਲੀ ਉੱਡੀ, ਦੂਜੀ ਉੱਡੀ, ਫਿਲਮ ਆ ਰਹੀ ਕਿਸ ਕਿਸ ਕੋ ਪਿਆਰ ਕਰੂੰ ਟੂ।
ਮੈਨੂੰ ਪਤਾ ਹੈ ਕਪਿਲ ਸ਼ਰਮਾ ਦੀ ਮੂਵੀ ਆ ਰਹੀ ਆ ਤੇ ਇਹ ਗਾਣਾ ਜਿਹੜਾ ਜੋਸ਼ ਬਰਾੜ ਨੇ ਗਾਇਆ, Yo Yo Honey Singh is always with them.
Music ਕੀਤਾ ਤੇ ਤੈਨੂੰ ਪਤਾ ਲਿਰਿਕਸ ਕਿਹਦੇ ਲਿਖੇ ਆ? ਜਦੋਂ ਚਾਰ Punjabi ਇਕੱਠੇ ਹੋ ਜਾਣ ਨਾ, ਉਹ ਧੱਕ ਬੜੀ ਪਾਉਂਦੇ ਆ। ਜੋਸ਼ ਬਰਾੜ ਹੋਣਾ ਨੇ ਗਾਇਆ ਆਪਣੀ ਜੋਸ਼ੀਲੀ ਆਵਾਜ਼ ਨਾਲ ਤੇ ਲਿਖਿਆ ਉਹਨਾਂ ਦੇ ਰਿਸਪੈਕਟਡ ਸਵਰਗੀ ਰਾਜ ਬਰਾੜ ਹੋਣਾ ਦਾ ਲਿਖਿਆ ਇਹ ਗਾਣਾ।
ਹੂੰ ਜੀ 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 ਜੀ
ਤੇ ਹਨੀ ਸਿੰਘ, ਮੈਂ ਇੱਕ ਗੱਲ ਦੱਸਾਂ, ਇਸ ਗਾਣੇ ਦੇ ਵਿੱਚ ਫੁਰ ਹਨੀ ਸਿੰਘ ਪੁਰਾਣਾ ਦੇਖਣ ਨੂੰ ਮਿਲਿਆ ਮੈਨੂੰ, ਆਪਣੇ ਟਾਈਮ ਵਾਲਾ।
ਹਾਂ, ਆਏ ਹਾਏ, ਇਹ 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 ਗੱਲ ਬਿਲਕੁਲ ਸਹੀ ਕਹੀ ਹੈ, ਹਨਾ? ਤੇ ਸੁਪਰਸਟਾਰਸ ਹੋਣ ਤੇ ਇਦਾਂ ਦਾ ਗਾਣਾ ਨਾ ਬਣੇ, ਰਾਈਟ, ਮਿਊਜ਼ਿਕ ਇਦਾਂ ਦਾ ਨਾ ਹੋਵੇ, ਠੀਕ ਹੈ, ਇੰਨੀ ਸੋਹਣੀ ਆਵਾਜ਼ ਨਾ ਹੋਵੇ ਤੇ ਇੰਨੀ ਸੋਹਣੀ ਵੀਡੀਓ ਨਾ ਬਣੀ ਹੋਵੇ, ਹੋ ਹੀ ਨਹੀਂ ਸਕਦਾ।
ਇੱਕ ਚੀਜ਼ ਹੋਰ, ਪੁਰਾਣੀਆਂ ਫਿਲਮਾਂ ਜਦੋਂ ਆਪਾਂ ਦੇਖਦੇ ਨਾ, ਤੇ ਜਦੋਂ ਕੁਮਾਰ ਸ਼ਾਨੂ ਸਾਹਿਬ ਪਲੇਬੈਕ ਸਿੰਗਰ ਹੁੰਦੇ ਸੀਗੇ ਤੇ ਫਰੰਟ ਤੇ ਅਜੇ ਦੇਵਗਨ ਜੀ ਜਾਂ ਗੋਵਿੰਦਾ ਜਾਂ ਅਮੀਰ ਖਾਨ ਹੁੰਦੇ ਸੀ, ਤਾਂ ਉਹ ਲੱਗਦਾ ਸੀ ਕਿ ਇਹ ਆਵਾਜ਼ ਉਹਨਾਂ ਦੀ ਆ।
ਹੂੰ ਹਾਂ ਹੂੰ ਹਾਂ ਹਾਂ ਹਾਂ
ਇਦਾਂ ਹੀ ਜੋਸ਼ ਬਰਾੜ ਦੀ ਆਵਾਜ਼ ਇਹ ਲੱਗ ਰਹੀ ਹੈ ਕਿ ਕਪਿਲ ਸ਼ਰਮਾ ਗਾ ਰਿਹਾ।
ਕਪਿਲ ਸ਼ਰਮਾ ਗਾ ਰਿਹਾ। ਇਹ ਚ ਸੱਚੀ ਮੈਨੂੰ ਐਵੇਂ ਪਹਿਲਾਂ ਨਹੀਂ ਲੱਗਿਆ, ਹਨਾ, ਜਦੋਂ ਮੈਂ ਸੁਣਿਆ ਨਾ, ਜਸਟ ਨਾਰਮਲ ਇੱਕ ਕਲਿੱਪ ਜੀ ਦੇਖੀ ਮੈਂ, ਰੀਲਸ ਜਿਵੇਂ ਵਾਇਰਲ ਹੁੰਦੀਆਂ ਹੁੰਦੀਆਂ, ਤੇ ਉਹਦੇ ਵਿੱਚ ਮੈਂ ਦੇਖਿਆ, ਮੈਂ ਕਿ ਕਪਿਲ ਆਪ ਗਾ ਰਹੇ ਨੇ।
ਹਾਂ
ਫਿਰ ਬਾਅਦ ਚ ਜੋ ਚੈੱਕ ਕੀਤਾ, ਜੋ ਤੁਸੀਂ ਵੀ ਦੱਸਿਆ ਵੀ ਨਹੀਂ, ਤਾਂ ਜੋਸ਼ ਬਰਾੜ ਨੇ ਗਾਇਆ ਯਾਰ, ਕੀ ਬਾਤ ਹੈ, ਹੈਨਾ?
ਹਾਂ, ਕਮਾਲ ਦੀ ਗੱਲ ਆ। ਮੈਂ ਤੁਹਾਨੂੰ ਦੱਸਿਆ ਵੀ ਜਿੱਥੇ ਚਾਰ Punjabi ਇਕੱਠੇ ਹੁੰਦੇ ਨੇ, ਉਹ ਰੌਣਕ ਲਾ ਹੀ ਦਿੰਦੇ ਨੇ।
ਹਾਂ,
ਤੇ ਹੁਣ ਤੁਹਾਡੀ ਜ਼ਿੰਦਗੀ 'ਚ ਕਿੰਨੀਆਂ ਕੁ ਹੋਈਆਂ ਨੇ ਫੁਰ, ਇਹ ਤੁਸੀਂ ਦੱਸਣਾ, ਕਿਉਂਕਿ ਫਿਲਮ ਆ ਰਹੀ ਹੈ ਕਿਸ ਕਿਸ ਕੋ ਪਿਆਰ ਕਰੂੰ ਟੂ।
ਪਰ ਤੂੰ ਕਿਉਂ ਇੰਨਾ ਜੋਸ਼ ਭਰਿਆ ਹੋਇਆ ਆ ਮਤਲਬ ਆਪਣੇ ਅੰਦਰ? ਤਾਂ ਜੋਸ਼ ਬਰਾੜ ਨੇ ਜੋਸ਼ ਭਰ ਹੀ ਦਿੱਤਾ ਗਾਣਾ ਗਾ ਕੇ।
ਉਹ ਯਾਰ, ਕਪਿਲ ਭਾਈ ਨਾਲ ਦਿਲੋਂ ਪਿਆਰ ਆ, ਸਾਡੇ ਸ਼ਹਿਰ ਦੇ ਨੇ। ਹਨੀ ਭਾਜੀ ਨੂੰ ਸੁਣ ਸੁਣ ਅਸੀਂ ਵੱਡੇ ਹੋਏ ਆ। ਜੋਸ਼ ਬਰਾੜ ਦੇ ਇੱਕ ਦੋ ਗਾਣਿਆਂ ਨੇ ਸਾਡੀਆਂ ਮਤਲਬ ਪਿਆਰ ਦੇ ਵਿੱਚ ਪੀਂਘਾਂ ਪਵਾਤੀਆਂ। ਤੇ ਆਪਣਾ ਰਾਜ ਬਰਾੜ ਸਾਹਿਬ ਨੂੰ ਅਸੀਂ ਉਦੋਂ ਸੁਣਦੇ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਜਦੋਂ ਚੰਡੀਗੜ੍ਹ ਅਸੀਂ ਜ਼ਿੰਦਗੀ 'ਚ ਨਹੀਂ ਵੇਖਿਆ, ਉਹਨਾਂ ਸਾਨੂੰ ਗਾਣਿਆਂ 'ਚ ਦਿਖਾਤਾ, ਤੇ ਫਿਰ ਉਹਨਾਂ ਦਾ ਜੋਸ਼ ਸਾਰਾ ਮੇਰੇ ਅੰਦਰ ਭਰਿਆ ਆ।
ਪਿਆਰ। ਹੂੰ ਪਤਾ ਨਹੀਂ ਉਹਨਾਂ ਨੇ ਕਿੰਨੀਆਂ ਕਾਪੀਆਂ ਲਿਖ ਕੇ ਭਰੀਆਂ ਹੋਣੀਆਂ ਨਾ ਵੀ।
ਬਿਲਕੁਲ, ਮੈਨੂੰ ਲੱਗਦਾ ਰਾਜ ਬਰਾੜ ਸਾਹਿਬ ਦੀਆਂ ਲਿਖੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜੋਸ਼ ਬਰਾੜ ਵੀਰਾ ਬਹੁਤ ਜਲਦੀ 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 ਮਾਰਕੀਟ 'ਚ ਲੈ ਕੇ ਆ ਰਹੇ ਨੇ।
ਹਾਂ ਹੂੰ ਲੈ ਕੇ ਆਓ।
ਔਰ ਜੋਸ਼ ਬਰਾ ਜੋਸ਼ ਬਰਾੜ ਇੱਕ ਪਿਓਰ ਸੋਲ ਆ, ਬਹੁਤ ਅੱਛਾ ਆਰਟਿਸਟ ਆ।
ਉਹ ਮਤਲਬ ਕਿ ਉਹ ਸਟੇਜ ਤੇ ਵੀ ਜਦੋਂ ਪਰਫਾਰਮ ਕਰਦੇ ਆ ਨਾ, ਤੁਸੀਂ ਸਾਰੇ ਜਣਿਆਂ ਨੇ ਵੀਡੀਓਜ਼ ਦੇਖੀਆਂ ਹੋਣੀਆਂ, ਰਾਈਟ? ਹਮੇਸ਼ਾ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਨਾ ਜਾਂ ਫਿਰ ਮਤਲਬ ਉਹ ਨਾ ਬੰਨ ਦਿੰਦੇ ਆ ਰੰਗ।
ਬਿਲਕੁਲ, ਅਸੀਂ ਤਾਂ ਫੁਰ ਗਾਣਾ ਸੁਣ ਕੇ ਬਹੁਤ ਫੁਰ ਹੋ ਰਹੇ, ਮੈਂ ਤਿੰਨ ਚਾਰ ਵਾਰੀ ਉੱਡਿਆ।
ਫੁਰ ਹੋਵੋ
ਨਹੀਂ ਹਟਣਾ ਫਿਰ ਤੂੰ
ਤੇ ਚਲੋ ਫੁਰ ਤਾਂ ਹੋਵੋ ਫਿਰ।
ਯਾਰ, ਉਹਨਾਂ ਨੂੰ ਤੇ ਦੱਸ ਦਈਏ।
ਤੇ ਦੱਸ ਤਾਂ ਦਿੱਤਾ ਉਹਨਾਂ ਨੂੰ, ਤੁਹਾਡੇ ਤੋਂ ਪਹਿਲਾਂ ਸਾਰਿਆਂ ਨੇ ਸੁਣ ਵੀ ਲਿਆ ਹੋਣਾ ਪਤਾ।
ਮੈਂ ਇਹ ਦੱਸਣਿਆ ਵੀ ਉਹ ਚਲੋ ਜਿਹੜੇ ਵਿਚਾਰੇ ਮੇਰੇ ਵਰਗੇ ਜਿੰਨਾ ਨਹੀਂ ਸੁਣਿਆ, ਉਹ ਮੈਨੂੰ ਸੁਣਨ ਤੋਂ ਬਾਅਦ ਵੇਖਦੇ ਨੇ ਚੀਜ਼। ਮੇਰੇ ਨਾਲ ਪਿਆਰ ਬਹੁਤ ਕਰਦੇ ਦਰਸ਼ਕ।
ਇਹ ਨਾ ਇਹ ਗੱਲ ਕਹਿ ਸਕਦੇ ਆ, ਮੈਂ ਨਾ ਇੱਕ ਸਕਰੀਨਸ਼ਾਟ ਦਿਖਾਇਆ, ਸਕਰੀਨਸ਼ਾਟ ਲਿਆ ਹੋਇਆ, ਮਤਲਬ ਕਿ ਇਹ ਕਹਿੰਦੇ ਪਤਾ ਨਾ ਮੈਂ ਸ਼ੁਰਲੀ ਨਾਲ ਕੰਮ ਕਰਦੀ ਆ।
ਨਹੀਂ ਨਹੀਂ, ਐਵੇਂ ਹਾਸਾ ਖੇਡਾ ਕਰ ਲਈਦਾ ਤੁਹਾਨੂੰ ਖੁਸ਼ ਕਰਨ ਲਈ।
ਹੈ ਨਾ? ਹਾਂ
ਬਾਕੀ ਗਾਣਾ ਬਹੁਤ ਵਧੀਆ ਔਰ Kapil ਭਾਜੀ ਨੂੰ ਸਕਰੀਨ ਤੇ ਵੇਖ ਕੇ એનર્ਜੀ ਵੈਸੇ ਹੀ ਆ ਜਾਂਦੀ ਬੰਦੇ 'ਚ। ਲੋ ਜੀ, ਇਹ ਆਪਣਾ ਹਾਸਾ ਮਜ਼ਾਕ ਸੀਗਾ, ਪਰ ਫਾਈਨਲੀ ਫੁਰ ਗਾਣਾ ਰਿਲੀਜ਼ ਹੋ ਚੁੱਕਾ, ਤੁਸੀਂ ਉਹਨੂੰ ਪਿਆਰ ਦੇਣਾ।
ਜੀ,
ਟ੍ਰੇਲਰ ਕੁਛ ਦੇਰ ਤੱਕ ਆ ਜਾਣਾ ਤੇ ਫਿਲਮ ਨੂੰ ਤੁਸੀਂ ਰਿਵਿਊ ਸ਼ੇਅਰ ਕਰਾਂਗੇ ਤੇ ਗਾਣੇ ਨੂੰ ਪੰਜ ਸਟਾਰ ਚੋਂ ਆਪਾਂ ਦੇ ਰਹੇ ਹਾਂ ਬਿਲਕੁਲ, ਕਿਉਂਕਿ ਏਡੀਆਂ ਵੱਡੀਆਂ ਹਸਤੀਆਂ ਨੇ ਗਾਣਾ ਲਿਖਿਆ, ਗਾਇਆ, ਰਿਪਰੈਜ਼ੈਂਟ ਕੀਤਾ, ਸਾਡੇ ਬਚਪਨ ਦਾ ਹਨੀ ਸਿੰਘ ਦਿਖਾਇਆ, ਸਾਨੂੰ ਬੜਾ ਮਜ਼ਾ ਆਇਆ।
ਉਹ ਵੀ ਤੁਹਾਡੇ ਨਾਲ ਉਹ ਵੀ ਤੁਹਾਡੇ ਨਾਲ ਆਪਾਂ ਜ਼ਰੂਰ ਡਿਸਕਸ ਕਰਾਂਗੇ। ਹਾਂਜੀ, ਪੰਜ ਗਾਇਆ।
ਤੇ ਅੱਜ ਦੇ ਇਸ ਰਿਵਿਊ ਸਿਰਫ ਇੰਨਾ ਹੀ, ਅਗਲੀ ਵਾਰ ਫਿਰ ਮਿਲਾਂਗੇ ਨੈਕਸਟ ਵਨ।
Bye bye.